ਬੋਲ ਸੱਚੇ ਦਰਬਾਰ, ਬੋਲ ਸੱਚੇ ਦਰਬਾਰ। ਜਕਾਰਾ ਪੁੱਤ ਸਾਡੇ ਨੌ ਨਾਥ, ਜਕਾਰਾ ਪੁੱਤ ਮੇਰੇ ਭਾਈ ਦੇ ਨਾਲ, ਜਕਾਰਾ ਪੁੱਤ ਮਾਈ ਰਾਣੀ ਦੇ ਨਾਲ, ਜਕਾਰਾ ਪੁੱਤ ਪੀਰਾਂ ਫਕੀਰਾਂ ਦੇ ਨਾਲ, ਜਕਾਰਾ ਪੁੱਤ ਮੇਰੇ ਸਾਜੀਆਂ ਨਾਲ, ਜਕਾਰਾ ਪੁੱਤ ਸਾਰੀ ਸੰਗਤ ਨਾਲ, ਜਕਾਰਾ ਪੁੱਤ ਇਸ ਗੱਦੀ ਦੇ ਨਾਲ।
ਸਦੇ ਸਦੇ ਸਦੇ।
ਬੋਲ ਸੱਚੇ ਦਰਬਾਰ। ਚੱਲ ਪੁੱਤ ਓਏ,
ਉਹ ਕਾਲੀਆਂ ਮਸਾਣੀਆਂ ਵੇ, ਕਾਲੀਆਂ ਮਸਾਣੀਆਂ, ਬੈਠੋ ਕਿਰਨ ਮਾਰ ਚੱਲੀਆਂ ਨੀ ਜਾਣੀਆਂ।
ਲੈ ਪੁੱਤ ਓਏ, ਜੋ ਤੁਸੀਂ ਪ੍ਰਸ਼ਾਦ ਬਣਾਇਆ ਤੁਹਾਡਾ ਲੇਖਿਆ ਪੁੱਤ ਇਸ ਘਰ ਦੇ ਵਿੱਚ।
ਜੀ ਬਾਪੂ ਜੀ।
ਧੰਨ ਬਾਪੂ ਜੀ।
ਇਹ ਗੱਦੀ ਨਵੀਂ ਲਾਈ ਆ, ਠੀਕ ਆ।
ਹਾਂਜੀ ਬਾਪੂ ਜੀ।
ਲੈ ਪੁੱਤ, ਜਦੋਂ ਗੱਦੀ ਲਾਉਣ ਤੋਂ ਪਹਿਲਾਂ ਸਾਡਾ ਪ੍ਰਸ਼ਾਦ ਆਪਾਂ ਚੈੱਕ ਕਰ ਲਿਆ ਕਰੋ।
ਠੀਕ ਹੈ,
ਧੰਨ ਬਾਪੂ ਜੀ।
ਇਹ ਅਸੀਂ ਆਦੀ ਬੱਚੀ ਨੂੰ ਤੁਹਾਨੂੰ ਤਾਂ ਮੈਂ ਵਿਖਾਉਣਾ ਪਿਆ ਪੁੱਤ ਓਏ ਵੀ ਉਹਦੇ ਚ ਕਿੰਨੀ ਕੁ ਪਾਵਰ ਆ।
ਹਾਂਜੀ ਬਾਪੂ ਜੀ। ਧੰਨ ਬਾਪੂ ਜੀ।
ਠੀਕ ਆ, ਹੁਣ ਤੁਸੀਂ ਵੇਖ ਹੀ ਲਈ ਆ।
ਹਾਂਜੀ ਬਾਪੂ ਜੀ।
ਉਹਨੇ ਪੁੱਤ ਇਸ ਬੱਚੇ ਨੇ ਸਾਹਾਂ 'ਚ ਸਾਹ ਦੇ ਕੇ ਉਹਨੂੰ ਇੰਨੀ ਪਾਵਰ ਪਾਈ ਆ ਉਹ 'ਚ।
ਹਾਂਜੀ।
ਠੀਕ ਆ, ਤੁਹਾਨੂੰ ਵੀ ਭਾਗ ਲੱਗਣਗੇ ਪੁੱਤ, ਚਿੰਤਾ ਨਾ ਕਰੋ, ਤੁਹਾਡੇ ਵੀ ਨਾਲ ਖੜੂੰਗਾ।
ਧੰਨ ਬਾਪੂ ਜੀ।
ਚਲੋ ਪੁੱਤ ਓਏ,
ਆ ਜਾਓ ਬਈ। ਕਈ ਮੈਂ ਦੌੜਾਂ ਦੌੜੀਆਂ ਵੇ, ਕਈ ਮੈਂ ਦੌੜਾਂ ਦੌੜੀਆਂ, ਉਹ ਥੱਕੀ ਨਮਾਣੀ ਜਿੰਦ ਚੜ ਚੜ ਪੌੜੀਆਂ।
ਜੋ ਇਸ ਘਰ ਦੇ ਵਿੱਚ ਪੁੱਤ ਓਏ ਜਸ ਪਾਠ ਕਰਾਈ ਜਾਂਦੇ,
ਹਾਂਜੀ
ਹਾਂਜੀ ਬਾਪੂ ਜੀ।
ਜਿੰਨੇ ਤੂੰ ਕਰਾਈ ਜਾਂਦੀ ਪੁੱਤ ਉਨੀ ਗੱਦੀ ਚੜੂਗੀ।
ਧੰਨ ਬਾਪੂ ਜੀ।
ਠੀਕ ਆ,
ਧੰਨ ਜੀ।
ਉਨੇ ਭਾਗ ਲੱਗਣਗੇ ਗੱਦੀ ਨੂੰ ਪੁੱਤ।
ਧੰਨ ਬਾਪੂ ਜੀ।
ਦੂਜਾ ਬੱਚਾ ਕਿਹੜਾ? ਇਹਦੇ ਵੀ ਕਰੋ ਪੁੱਤ ਓਏ।
ਜੀ ਬਾਪੂ
ਹਾਂ, ਇਹਦੇ ਵੀ ਚਲਾ ਦਿਓ।
ਜੀ,
ਚਲੋ ਪੁੱਤ ਚਲੋ।
ਆ ਜਾਓ ਬਈ।
ਆਪਦੇ ਘਰ ਦੀ ਖਾਤਰ ਤੇ ਆਪਦੇ ਬੰਦੇ ਦੀ ਖਾਤਰ ਕਿਹਨੇ ਪੁੱਛਣਾ ਪੁੱਤ?
ਆ ਉੱਠ ਪੁੱਤ।
ਹਾਜ਼ਰ
ਜਿੱਧਰ ਆ ਜਾ।
ਆਪਦੇ ਘਰ ਵਾਸਤੇ ਤਾਂ ਉਹਨਾਂ ਨੇ ਆਪਦੇ ਬੰਦੇ ਦਾ ਪੁੱਛਣਾ। ਕਿਹਨੇ ਪੁੱਛਣਾ?
ਆ ਵੀਰੇ ਆ
ਆ ਵੇ ਹਾਜ਼ਰ ਆ ਬਾਪੂ ਜੀ।
ਹਾਜ਼ਰ ਆਓ ਜੀ, ਆਓ ਜਲਦੀ।
ਆ
ਕਿਹਨਾਂ ਨੇ ਪੁੱਛਣਾ?
ਆ ਗਈ ਕੁੜੀ
ਇਹਨਾਂ ਨੇ ਪਹਿਲੀ ਵਾਰੀ ਪੁੱਛਣਾ।
ਹਾਂਜੀ ਬਾਪੂ ਜੀ।
ਪਹਿਲੀ ਵਾਰੀ।
ਚਲੋ ਪੁੱਤ ਓਏ,
ਆ ਜਾਓ। ਉਹ ਸਾਰਾ ਵੇ ਸਾਰਾ।
ਵੇ ਗੱਦੀ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਘੂਰ ਵੇ।
ਲੈ ਪੁੱਤ ਓਏ, ਇਹ ਸੋਚਦੇ ਆ ਵੀ ਸਾਡਾ ਦਿਨੋਂ ਦਿਨ ਘਰ ਥੱਲੇ ਕਿਉਂ ਲੱਗ ਗਿਆ
ਹਾਂਜੀ।
ਹਾਂਜੀ ਬਾਪੂ।
ਹੈਂ।
ਹਾਂਜੀ।
ਪਹਿਲੇ ਨੰਬਰ ਤੇ ਪੁੱਤ ਪੀਰਾਂ ਨੂੰ ਲਾ ਕੇ ਛੱਡਤਾ ਤੇ ਮਾਈ ਨੂੰ ਵੀ ਛੱਡਤਾ।
ਹਾਂਜੀ ਬਾਪੂ।
ਕੀ ਕਹਿੰਦਾ?
ਛੱਡਤਾ ਬਾਪੂ ਜੀ। ਹਾਂਜੀ।
ਠੀਕ ਆ, ਤੁਹਾਡੇ ਘਰ ਦੇ ਵਿੱਚ ਪੁੱਤ ਓਏ ਜਿਹਨੂੰ ਕਹਿੰਦੇ ਆ ਮਾਲਕ ਰੰਗ ਲਾਊਗਾ। ਠੀਕ ਆ, ਤੁਹਾਡੇ ਘਰ ਦੇ ਵਿੱਚ ਜਿਹੜੀ ਰਾਂਦ ਕਲੇਸ਼ ਆ ਪੁੱਤ, ਚਲੋ ਪੀਰ ਫਕੀਰ ਤਾਂ ਜਿਹੜੇ ਪਿੱਛੇ ਹਟੇ ਹੀ ਪਏ ਆ, ਤੁਸੀਂ ਦਾਰੂ ਨਹੀਂ ਛੱਡਦੇ ਜਾਂ ਕੁਛ ਵੀ ਖਾਂਦੇ ਆ, ਦਾਰੂ ਜੋ ਵੀ ਸੁੱਕਾ ਗਿੱਲਾ ਖਾਈ ਜਾਂਦਾ, ਭਲਾ ਹੋਵੇ ਉਹਦਾ। ਚਲੋ ਪੁੱਤ ਓਏ,
ਆ ਜਾਓ ਬਾਈ।
ਇਹ ਜਨਾਨੀ ਦੀ ਕਿਹਦੀ ਰਾਂਦ ਪਈ ਜਨਾਨੀ ਪਿੱਛੇ?
ਜਨਾਨੀ ਪਿੱਛੇ ਰਾਂਦ ਕਿਹਦੀ ਪਈ ਹੈ?
ਜਨਾਨੀ ਪਿੱਛੇ ਰਾਂਦ ਪਸ਼ੂ।
ਬੁੜੀ ਪਿੱਛੇ ਕੌਣ ਲੜਿਆ?
ਜਨਾਨੀ ਪਿੱਛੇ ਰਾਂਦ।
ਆਪਣੇ ਆਪਣੇ ਹਾਂ ਇਹਨਾਂ ਦੇ ਆ ਬਾਪੂ ਜੀ।
ਇਹਨਾਂ ਦੇ ਹੈਗੇ ਆ, ਜਨਾਨੀ ਪਿੱਛੇ ਕੀ ਰੌਲਾ ਪਿਆ ਸੀ ਉਹਦਾ?
ਕਿਹਦਾ ਰੌਲਾ ਪਿਆ?
ਬਾਬਾ ਜੀ ਸਾਡੇ ਘਰੇ ਬੈਠੇ ਸੀਗੇ
ਹੂੰ।
ਤੇ ਬੈਠੇ ਸੀ ਤੇ ਸ਼ਰਾਬ ਪੀ ਜਾਂਦੇ ਸੀਗੇ।
ਇਹਨਾਂ ਦੇ ਸੀਗਾ, ਬਸ ਕੋਈ ਨਹੀਂ, ਅੱਗੇ ਦੱਸ।
ਕੀ ਕਹਿੰਦੇ ਇਹ?
ਇਹਨਾਂ ਦਾ ਪਿਆ ਸੀਗਾ ਜੀ ਬਾਪੂ।
ਇਹਨਾਂ ਦਾ ਪਿਆ ਸੀ ਜਨਾਨੀ ਪਿੱਛੇ।
ਹਾਂਜੀ। ਹਾਂਜੀ।
ਹੋਰ ਜਨਾਨੀ ਦਾ ਕਿਹਦਾ ਰੌਲਾ ਪਿਆ ਸੀ?
ਹੋਰ ਕਿਸੇ ਜਨਾਨੀ ਦਾ ਕਿਹਦਾ ਰੌਲਾ?
ਉਹ ਬਾਬਾ ਦੋਨੇ ਆਪਸ ਵਿੱਚ ਲੜਦੇ ਰਹਿੰਦੇ, ਘੰਟਾ ਕਿੰਨਾ ਚਿਰ ਹੋ ਗਿਆ।
ਦੋਵੇਂ ਕਦੋਂ ਲੜੇ ਆ? ਅਜੇ ਆਪੇ ਆਰਾਮ ਨਾਲ ਫਰਕ ਪੈਂਦਾ।
ਕੀ ਕਹਿੰਦੇ ਇਹ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਕ ਪਰਿਵਾਰ ਦੀ ਕੋਈ ਚੱਲੀ ਤਾਂ ਕਰਕੇ ਕੋਈ ਗੱਲ ਨਹੀਂ।
ਕੋਈ ਨੀ ਪੁੱਤ, ਚੁੱਪ ਕਰ ਜਾ, ਕੋਈ ਗੱਲ ਨਹੀਂ।
ਲੜੇ ਕਦੋਂ ਨੇ?
ਇਹ ਦੋਵੇਂ ਜੀ ਲੜਦੇ ਰਹਿੰਦੇ ਆ।
ਇਹ ਲੜਦੇ ਆ ਵਿੱਚ ਵਿਚਾਲੜੇ।
ਉਹ ਦੂ- ਦੂਜਾ ਬਾਈ ਜੀ, ਤੁਸੀਂ ਇਹਨਾਂ ਦੇ ਨਾਲ ਹੀ ਹੋ ਵੈਸੇ?
ਇਹ ਜੇਠ ਆ ਇਹਦਾ, ਅੱਡ ਪੁੱਛ ਲੈਣੀ ਇਹਨਾਂ ਨੇ।
ਨਹੀਂ ਹੈ ਤਾਂ ਇਹਨਾਂ, ਮਤਲਬ ਕਿ ਪਰਿਵਾਰ ਇਕੱਠਾ ਹੀ ਹੈ, ਦਿਓਰ ਜੇਠ ਰੱਖ
ਹਾਂ ਹਾਂ ਹਾਂ, ਇਹਨਾਂ ਦੇ। ਹਾਂਜੀ।
ਇਹ ਲੱਗ ਆ ਬਾਈ ਯਾਰ,
ਲਓ।
ਹਾਂਜੀ।
ਕੰਧ ਲੱਗ ਆ, ਕੰਧ ਕੱਢੀ ਬੈਠੇ।
ਯਾਰ ਬਾਈ, ਭਰਾ ਤਾਂ ਇਹਦੇ ਇਹਦਾ ਹੀ ਹੋਏਗਾ, ਦਿਓਰ ਜੇਠ ਹੀ ਹੋਏਗਾ ਤੂੰ।
ਹਾਂਜੀ।
ਮਤਲਬ ਹੀ ਨਹੀਂ ਯਾਰ।
ਸਾਰੇ ਘਰ 'ਚ ਹੀ ਕਲੇਸ਼ ਆ ਭਰਾਵਾ ਸਾਡੇ ਤਾਂ।
ਇਹਨਾਂ ਦੇ ਘਰ ਦੇ ਵਿੱਚ ਇੱਕ ਤਾਂ ਬਾਬੇ ਦਾ ਰੌਲਾ, ਠੀਕ ਆ, ਇੱਕ ਮਾਤਾ ਦਾ ਰੌਲਾ, ਦੂਜੇ ਨੰਬਰ 'ਤੇ ਘਰ ਚੱਕਰ ਚਲਾਏ ਦਾ ਰੌਲਾ।
ਹਾਂਜੀ। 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 ਠੀਕ ਹੈ।
ਜਿੰਨੀ ਦੇਰ ਤੁਸੀਂ ਇਹ ਨਾ ਕਰੋਗੇ ਪੁੱਤ ਹੋਈ, ਭਾਂਡੇ ਖਿਲਰੇ ਰਹਿਣੇ ਤੁਹਾਡੇ, ਜਿੱਥੇ ਮਰਜ਼ੀ ਭੱਜ ਲਓ ਜੀ।
ਹਾਂਜੀ।
ਚਲੋ ਪੁੱਤ ਓਏ,
ਆ ਜਾਓ ਬਾਈ
ਇਹ ਮਾਤਾ ਦੀ ਕੜਾਈ ਪਾ ਕੇ ਪੁੱਤ, ਠੀਕ ਆ, ਨਾਲ ਬਾਬੇ ਦੀ ਕੜਾਈ ਪਾ ਕੇ ਇਹ ਆਪਦੇ ਘਰ ਦਾ ਸੁਧਾਰ ਕਰ ਲੈਣ ਤੇ ਘਰ ਪੁੱਤ ਸੈੱਟ ਹੋ ਜਾਊਗਾ।
ਜੀ।
ਠੀਕ ਹੈ।
ਇਹ ਮਾਤਾ ਦੀ ਪੁੱਤ ਜਿਹੜੀ ਕਾਲਕਾ ਦੀ ਕੜਾਈ ਲਾਉਣੀ ਤੁਸੀਂ, ਠੀਕ ਆ, ਤੇ ਮਾਤਾ ਦਾ ਪਿਆਲਾ ਬਣਾ ਕੇ ਚੜਾ ਦਿਓ ਜੀ ਤੇ ਘਟ ਜਾਣਗੇ, ਤੇ ਨਹੀਂ ਤਾਂ ਕੋਈ ਨਹੀਂ ਘਟਣਾ ਪੁੱਤ, ਜਾਨ ਛੱਡ ਦੂਗੀ ਤੁਹਾਡੀ।
ਠੀਕ ਹੈ ਜੀ।
ਚਲੋ ਪੁੱਤ ਓਏ,
ਆ ਜਾਓ।
ਉਹ ਲਾ ਦਿਆਂ ਫਕੀਰਾ ਤੇਰੇ ਨੂਰਾਂ ਦੀਆਂ ਮਹਿੰਦੀਆਂ, ਉਹ ਸ਼ੇਰਾਂ ਦੀਆਂ ਪਾਉਣਾ।
ਨਾਲ ਮਾਤਾ ਦੀ ਮਸਾਣੀ ਦਾ ਤੇ ਖਵਾਜਾ ਸਾਹਿਬ ਦਾ ਸਮਾਨ ਪਾ ਲੈਣੇ, ਠੀਕ ਆ? ਇਹਨਾਂ ਦਾ ਘਰ ਸੁਧਰ ਜੂਗਾ। ਚਲੋ ਪੁੱਤ।
ਆ ਜਾਓ ਬਈ। ਭੈਣੇ ਫੋਨ ਚੱਲੀ ਜਾਂਦੀ ਹੈ ਭੈਣੇ,
ਮੁੰਡੇ ਦਾ ਕਿਹਨੇ ਪੁੱਛਣਾ?
ਫੋਨ ਚੱਲੀ ਜਾਂਦੀ ਭੈਣੇ।
ਮੁੰਡੇ ਬਾਰੇ ਕਿਹਨੇ ਪੁੱਛਣਾ?
ਮੁੰਡੇ ਬਾਰੇ ਕਿਹਨੇ ਪੁੱਛਣਾ?
ਪੁੱਛਣਾ ਪੁੱਛਣਾ, ਉੱਠ ਲਾ ਫੜ। ਉੱਠਦੀ ਨਹੀਂ ਬੈਠੀ
ਕਿਹਨਾਂ ਦੇ ਮੁੰਡੇ ਦੇ?
ਹਾਂਜੀ, ਹਾਜ਼ਰ ਆ ਜਾਓ ਬਈ।
ਚਲੋ ਪੁੱਤ, ਚਲੋ। ਇਹਨਾਂ ਦੇ ਬੱਚੇ ਦਾ ਪੁੱਛਣਾ?
ਹਾਂਜੀ।
ਬੱਚੇ ਦਾ ਕੰਮ ਅੜਦਾ?
ਕੰਮ ਅੜਦਾ ਜੀ।
ਹਾਂਜੀ।
ਹਾਂਜੀ।
ਠੀਕ ਆ, ਤੁਸੀਂ ਇਹ ਸੋਚਦੇ ਆ ਵੀ ਦਿਨ ਰਾਤ ਅਸੀਂ ਤਾਂ ਗੱਦੀ ਨੂੰ ਧਿਆਉਣੇ ਆ ਤੇ ਗੱਦੀ ਦੀ ਮਾਨਤਾ ਕਰਦੇ ਆ, ਸਾਡੇ ਬੱਚੇ ਦਾ ਕੰਮ ਅੜਦਾ ਰਹਿੰਦਾ।
ਹਾਂਜੀ ਹਾਂਜੀ।
ਚਲੋ ਪੁੱਤ ਓਏ।
ਆ ਜਾਓ ਬਈ। ਗੱਦੀ ਵਾਲਿਆ, ਗੱਦੀ ਵਾਲਿਆ, ਗੱਦੀ ਵਾਲਿਆ, ਇਲਮ ਦਿਆ ਮੋਰੀਆ। ਵੇ ਗੱਦੀ ਵਾਲਿਆ, ਇਲਮ ਦਿਆ ਮੋਰੀਆ, ਮੱਥੇ ਦੀਆਂ, ਮੱਥੇ ਦੀਆਂ, ਮੱਥੇ ਦੀਆਂ ਨਾ ਮਿੱਟੀਆਂ ਵੇ ਤਕਦੀਰਾਂ ਮੱਥੇ ਦੀਆਂ।
ਇਹਨਾਂ ਨਿਕਲ ਜੂਗਾ ਪੁੱਤ ਓਏ।
ਜੀ।
ਠੀਕ ਆ?
ਹਾਂਜੀ।
ਆ ਗਏ ਕਾਗਜ਼ ਪੱਤਰ ਇਹਨਾਂ ਦੇ ਬਾਹਰ।
ਜੀ।
ਨਿਕਲ ਜੂਗਾ ਉਹਦਾ, ਕਰ ਲਓ ਤਿਆਰੀ। ਚਲੋ ਪੁੱਤ ਓਏ।
ਆ ਜਾਓ ਬਈ, ਆ ਜਾਓ, ਆ ਜਾਓ।
ਅੱਜ ਮੈਂ ਸਲਾਮ ਕਰਿਆ ਕਰੋ। ਚਲੋ।
ਢੋਲਾ ਮੱਥਾ ਟੇਕ।
ਜਿੱਥੇ ਮੇਰਾ, ਜਿੱਥੇ ਮੇਰਾ ਸਾਧ ਜਾਂਦਾ ਖਾੜੇ ਬੱਲਿਆ, ਵੱਡੇ ਵੱਡੇ ਖਾੜੇ ਜਾਂਦੇ ਸਾਰ ਕੇ। ਜਿੱਥੇ ਮੇਰਾ ਸਾਧ ਜਾਂਦਾ ਖਾੜੇ ਬੱਲਿਆ।
ਦੁਕਾਨ ਦਾ ਕਿਹਨੇ ਪੁੱਛਣਾ?
ਉਹ ਦੁਕਾਨ ਬਾਰੇ ਕਿਹਨੇ ਪੁੱਛਣਾ ਭਾਈ? ਦੁਕਾਨ ਬਾਰੇ
ਕੌਣ?
ਆ ਜਾ ਇੱਧਰ ਆ ਜਾ।
ਆਇਆ ਆਇਆ ਬਾਈ ਕੋਲ ਆਇਆ।
ਪਹਿਲੀ ਵਾਰੀ ਪੁੱਛਣਾ ਨੇ?
ਪਹਿਲੀ ਵਾਰ ਪੁੱਛਣਾ।
ਚਲੋ ਪੁੱਤ।
ਆ ਜਾਓ ਬਾਈ। ਜਿਹੜੇ ਥਾਣੀ ਵੇਖਣੇ ਸੀ ਉਹ ਵੀ ਵਿਖਾਤੇ ਵੇ ਸਾਦਾ ਤੇਰੇ।
ਲੈ ਪੁੱਤ ਓਏ।
ਹਾਂਜੀ।
ਪਹਿਲੇ ਨੰਬਰ ਤੇ ਘਰ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਬਦਲ ਕੇ ਗਏ ਸੀ?
ਬਥੇਰੇ ਵਾਰੀ ਬਦਲ ਲਿਆ ਬਾਬਾ ਜੀ ਘਰ।
ਮੰਨ ਲਾ ਕਿਸੇ ਜਗ੍ਹਾ ਤੇ ਰਹਿ ਰਿਹਾ ਤੂੰ।
ਹਾਂਜੀ ਹਾਂਜੀ, ਕਿਰਾਏ ਤੇ ਰਹਿ।
ਚੱਲੀ ਪੁੱਤ ਓਏ।
ਆ ਜਾ ਬਾਈ।
ਜਿਹੜੇ ਥਾਣੀ ਵੇਖਣੇ ਸੀ ਉਹ ਵੀ ਵਿਖਾਤੇ ਵੇ ਸਾਦਾ ਤੇਰੇ ਭੇਤ ਨੇ ਕੀ ਚੱਕਰ ਚਲਾਤੇ।
ਲੈ ਪੁੱਤ ਓਏ, ਇਹਦਾ ਕੱਪੜੇ ਦਾ ਕੰਮ ਆ
ਜੀ ਆਪੂ।
ਹਾਂਜੀ।
ਹੈ।
ਹਾਂਜੀ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਮੈਨੂੰ ਇਹ ਦੱਸੀ ਵੀ ਆਪਦੇ ਦਿਲੋਂ ਸੱਚਿਓ ਤੂੰ ਇਹ ਸੋਚਿਆ ਸੀ ਵੀ ਮੈਂ ਬਾਬੇ ਤੋਂ ਪੁੱਛ ਲੈ ਕੇ ਮੇਰਾ ਕੰਮ ਦੁਕਾਨ ਦਾ ਫੁੱਲ ਚੱਲ ਜੇ ਤੇ ਬਾਬੇ ਨੂੰ ਮੈਂ ਚੋਲਾ ਪਵਾਉਣਾ।
ਹਾਂਜੀ। ਹਾਂਜੀ।
ਕਿਹਨੇ ਕਿਹਾ ਸੀ ਤੂੰ?
ਹਾਂਜੀ ਹਾਂਜੀ।
ਸੋਚਿਆ ਸੀ ਆਦਾ?
ਹਾਂਜੀ ਹਾਂਜੀ।
ਸੋਚਿਆ ਸੀ ਕਿ ਐਵੇਂ ਕਹੀਏ ਨਾ
ਹਾਂਜੀ ਹਾਂਜੀ, ਨਹੀਂ ਨਹੀਂ ਸੋਚਿਆ ਮੈਂ ਤਾਂ ਪ- ਪਰਸੋਂ ਚੌਥੇ ਵੀ ਕਹਿ ਕੇ।
ਵੀ ਚੋਲਾ ਮੈਂ ਦੇਣਾ ਬਾਬੇ ਨੂੰ? ਹੈ ਚੱਲੀ ਪੁੱਤ ਓਏ।
ਹਾਂਜੀ ਹਾਂਜੀ ਹਾਂਜੀ।
ਆ ਜਾ ਬਈ,
ਦੋ ਨੰਬਰ ਆ ਪੁੱਤ, ਨਾ ਤਾਂ ਤੇਰਾ ਘਰ ਬਣ ਰਿਹਾ, ਠੀਕ ਆ, ਨਾ ਤੇਰੀ ਦੁਕਾਨ ਦਾ ਪ੍ਰੋਪਰ ਕੰਮ ਚੱਲ ਰਿਹਾ, ਤੇ ਮਨ ਦੇ ਵਿੱਚ ਤੂੰ ਸੋਚਦਾ ਰਹਿਣਾ, ਦਿਨੋਂ ਦਿਨੋਂ ਇਹ ਸੋਚਦਾ ਮੇਰੇ ਤੇ ਕਰਜ਼ਾ ਕਿਉਂ ਚੜੀ ਜਾਂਦਾ, ਤੇ ਬੇਸਾਬਾ ਜੇ ਕਹਿੰਦਾ ਚਾਲੀ ਤੋਂ ਸੱਤਰ ਹੀ ਹੋਈ ਜਾਂਦਾ, ਹੋਈ ਜਾਂਦਾ, ਤੇ ਲਾਉਣ ਦੀ ਕੋਸ਼ਿਸ਼ ਕਰਦਾ ਜਿੰਨਾ ਸਮਾਨ ਪਾਉਣਾ ਉਹ ਤੋਂ ਦੁੱਗਣਾ ਕਰਜ਼ਾ।
ਹਾਂ। ਹਾਂਜੀ। ਹਾਂਜੀ। ਨਾ ਜੀ। ਹਾਂ, ਬਸ ਆਹੀ ਹੈ। ਹਾਂ ਬਸ। ਹਾਂਜੀ ਹਾਂਜੀ। ਹਾਂ।
ਚੱਲ ਪੁੱਤ ਓਏ।
ਆ ਜਾ ਬਈ। ਮੇਰੀ ਸੁੱਤੀ ਤੂੰ ਜਗਾ ਦੇ ਤਕਦੀਰ ਫਕੀਰਾਂ, ਸੁੱਤੀ ਤੂੰ ਜਗਾ ਦੇ ਤਕਦੀਰ ਫਕੀਰਾਂ ਵੇ ਤੈਨੂੰ ਬੜੀ ਔਖੀ, ਬਹੁਤ ਔਖੀ ਮਿਲੀ ਆ ਫਕੀਰੀ ਫਕੀਰਾਂ ਵੇ ਤੈਨੂੰ ਬੜੀ ਔਖੀ।
ਲੈ ਪੁੱਤ, ਚਾਰ ਚਫੇਰੇ ਵਾਹ ਲਾ ਕੇ ਵੇਖ ਲਈ ਤੇ ਪੁੱਛ ਦੱਸ ਕੇ ਵੇਖ ਲਿਆ ਤੇ ਪੁੱਛਾਂ ਕਢਾ ਕੇ ਵੇਖ ਲਈਆਂ, ਪਰ ਤੇਰੀ ਕਿਸੇ ਨੇ ਬਾਂਹ ਨਹੀਂ ਫੜੀ।
ਹਾਂਜੀ ਹਾਂਜੀ। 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 ਨਹੀਂ।
ਤੇਰਾ ਕੰਮ ਵੀ ਚਲਾ ਦਿੰਦਾ।
ਹਾਂਜੀ।
ਦੁਕਾਨ ਤੇ ਕੰਮ ਚੱਲਣ ਤੋਂ ਬਾਅਦ ਜਿਹੜਾ ਉਤਲੇ ਸਾਲ ਦੇ ਵਿੱਚ ਤੇਰਾ ਥਾਂ ਖੜਾ ਬਣ ਜੇ, ਫਿਰ ਮੰਨੇ।
ਹਾਂਜੀ। ਮੰਨੂਗਾ ਜੀ।
ਚੱਲ ਪੁੱਤ ਓਏ,
ਆ ਜਾ ਬਈ,
ਛੱਤੀਆਂ ਦਿਨਾਂ ਦੇ ਵਿੱਚ ਵਿੱਚ ਤੈਨੂੰ ਆਪ ਹੀ ਪਤਾ ਲੱਗੂ ਕੀ ਬਣਦਾ ਪਿਆ।
ਹਾਂਜੀ ਹਾਂਜੀ। ਠੀਕ ਹੈ ਬਾਬਾ।
ਨੋਟ ਕਰ ਲਈ ਅੱਜ ਛੱਤੀ, ਠੀਕ ਆ, ਤੈਨੂੰ ਆਪ ਹੀ ਪਤਾ ਲੱਗੂ।
ਠੀਕ ਹੈ ਜੀ। ਓਕੇ ਜੀ।
ਚੱਲ ਪੁੱਤ ਓਏ।
ਆ ਜਾ ਬਈ। ਉਹ ਕਹਿਤੀ ਗੱਲ ਤਾਂ, ਕਹਿਤੀ ਗੱਲ ਤਾਂ ਪੱਕੀ ਹੋਊ, ਤੜਕੇ ਨੂੰ ਛੱਤੀ ਛੱਤੀ ਹੋਊ। ਨੈਣਾ ਵਾਲੀ ਗੱਲ ਜੋ ਕਰਦੇ ਸਾਦਾ ਕੋਲੋਂ ਉਹ ਨਹੀਂ ਡਰਦੇ।
ਗੱਲਾਂ ਦੋ ਆ ਪੁੱਤ ਓਏ, ਤੇਰਾ ਘਰ ਵੀ ਤੇ ਦੁਕਾਨ ਵੀ ਇਸ ਤਰ੍ਹਾਂ ਕਰਕੇ ਬੰਨੇ ਉਹਨਾਂ ਨੇ, ਬਸ ਇਹ ਬੈਠਾ ਹੀ ਬੈਠਾ ਰਵੇ ਤੇ ਬੈਠਾ ਹੀ ਮਾਮਲਾ ਸਾਫ਼ ਆਵੇ ਗਾਹਕ ਤੇ ਵੇਖ ਕੇ ਮੁੜ ਜਾਵੇ, ਠੀਕ ਆ।
ਹਾਂਜੀ ਹਾਂਜੀ। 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 ਅੱਛਾ ਜੀ। ਠੀਕ ਹੈ।
ਜਿਹਨੂੰ ਕਹਿੰਦੇ ਮਾਤਾ ਦਾ ਪਹਿਰਾ ਲਾ ਕੇ ਪੁੱਤ ਓਏ, ਤੇ ਨਾਲ ਬਾਬੇ ਦਾ ਘੋਰੀ ਜਿਹਨੂੰ ਕਹਿੰਦੇ ਆ ਬਾਦਸ਼ਾਹ, ਉਹਦਾ ਪਹਿਰਾ ਲਾ ਕੇ ਤੇਰੀ ਦੁਕਾਨ ਬੰਦ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਇਹਦੀ ਖਵਾਜਾ ਸਾਹਿਬ ਦੀ ਕੜਾਈ ਪਾ ਕੇ ਪੁੱਤ ਓਏ ਇਹਦੀ ਦੁਕਾਨ ਦਾ ਕੰਮ ਖੋਲੋ ਪਹਿਲਾਂ।
ਜੀ ਬਾਪੂ। ਜੀ।
ਜੇ ਦੁਕਾਨ ਦਾ ਖੁੱਲ ਗਿਆ ਤਾਂ ਘਰ ਦਾ ਆਪ ਹੀ ਚੱਲ ਪੈਣਾ।
ਜੀ।
ਠੀਕ ਆ? ਇਹਦੇ ਬੱਚਿਆਂ ਦੇ ਸਿਰ ਤੇ ਤਾਂ ਹੀ ਹੱਥ ਰੱਖਿਆ ਜਾਊਗਾ, ਨਹੀਂ ਤਾਂ ਉਨੀ ਦੇਰ ਪੁੱਤ ਜਿੱਥੇ ਮਰਜ਼ੀ ਭੱਜ ਲਾ, ਤੇਰਾ ਨੁਕਸਾਨ ਹੀ ਨੁਕਸਾਨ।
ਜੀ।
ਠੀਕ ਹੈ।
ਠੀਕ ਆ?
ਠੀਕ ਹੈ।
ਤੈਨੂੰ ਕਿਸੇ ਨੇ ਪਵਾਈ ਜਾਂ ਨਹੀਂ ਪਵਾਈ?
ਨਹੀਂ, ਮੇਰੇ ਤੋਂ।
ਠੀਕ ਆ?
ਹਾਂਜੀ। ਮੈਂ
ਇਹ ਡੇਰੇ ਗਿਆ ਆਪਣੇ ਉੱਥੇ?
ਨਹੀਂ ਜੀ।
ਉਸ ਡੇਰੇ ਤੇ ਜਾ ਕੇ ਇਹਨੂੰ ਕਿ ਪਵਾ ਲੈ।
ਡੇਰੇ ਨਹੀਂ ਠੀਕ ਹੈ।
ਰੱਖ ਬਣਾ ਕੇ ਜਦੋਂ ਡੇਰੇ ਤੋਂ ਇਹਦੀ ਬੱਲੇ ਬੱਲੇ ਹੋ ਜੂ ਕੰਮ ਦੀ।
ਜੀ ਬਾਪੂ।
ਚਲੋ।
ਉਹ ਤੇਰਾ ਜੋਗ ਦੀਆਂ ਬਾਬਾ ਜਟਾਵਾਂ ਭੇਜਦੀਆਂ ਫਕਰਾ। ਉਹ ਤੇਰਾ ਜੋਗ ਦੀਆਂ ਬਾਬਾ ਜਟਾਵਾਂ ਭੇਜਦੀਆਂ ਫਕਰਾ। ਓ ਇੰਦਰ ਦੇ ਖਾੜੇ ਦੀਆਂ ਪਰੀਆਂ ਵੇਖਦੀਆਂ ਫਕਰਾ, ਜਟਾਵਾਂ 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 ਭੇਜਦੀਆਂ ਫਕਰਾ।
ਇਹਦੇ ਚਾਰ ਲੱਡੂ ਲਵਾ ਦਿਓ।
ਜੀ ਬਾਪੂ।
ਪੈਰਾ ਲਾ ਦਿਓ ਵਿਚਾਰੇ ਤੇ।
ਜੀ।
ਠੀਕ ਆ?
ਜੀ।
ਇਹਦਾ ਭਲਾ ਹੋ ਜਾਊਗਾ। ਚਲੋ ਪੁੱਤ ਓਏ।
ਆ ਜਾਓ ਬਾਈ। ਜੀਓ।
ਲਵਾਓ ਪਰੌਂਠੇ, ਲਵਾਓ ਦੇਗ, ਲਵਾਓ ਚਾਰ ਲੱਡੂ ਲਵਾਓ, ਦੋ ਮਾਤਾ ਮਸਾਣੀ ਦੇ ਵੱਖਰੇ ਕੱਢ ਕੇ ਰੱਖੋ। ਇਹਨੂੰ ਕੁੜੀ ਨੂੰ ਕਹੋ ਪੁੱਤ ਓਏ, ਕਿਹੜੀ ਕਰਦੀ ਕੁੜੀ, ਕਿਹੜੀ ਹੈ ਗੱਦੀ ਵਾਲੀ?
ਹਾਂਜੀ,
ਇਹ ਆ। ਇਹਨੂੰ ਕਹ ਪੂਰ ਪ੍ਰੋਪਰ ਆਪਦੀ ਕੜਾਈ ਪੂਜਾ ਲਾਇਆ ਕਰ ਪੁੱਤ ਓਏ।
ਜੀ ਬਾਪੂ।
ਠੀਕ ਆ?
ਜੀ।
ਸੇਵਾਦਾਰੋ, ਦਵਾਈ ਦੀਆਂ ਪਾ ਦਿਓ ਜੀ।
ਜੀ ਬਾਪੂ। ਜੀ ਬਾਪੂ।
ਠੀਕ ਆ?
ਜੀ।
ਆਪਦੇ ਘਰ ਦਾ ਪਹਿਲਾਂ ਸੁਧਾਰ ਕਰਕੇ ਉਸ ਤੋਂ ਬਾਅਦ ਸੰਗਤ ਤੋਰਨਾ ਸ਼ੁਰੂ ਕਰੇ। ਠੀਕ ਆ?
ਜੀ।
ਜਿਹਦੇ ਸਿਰ ਤੇ ਹੱਥ ਰੱਖ ਪੁੱਤ ਦੀ ਪਾਉ ਬਾਰੇ ਹੋਊਗੀ।
ਜੀ ਬਾਪੂ।
ਚਲੋ ਪੁੱਤ ਓਏ।
ਆ ਜਾਓ। ਓ ਤਾਂ ਨਿਗਾਹ ਰੱਖਿਆ ਕਰੋ।
ਲੈ ਪੁੱਤ ਓਏ, ਸੇਵਾਦਾਰ ਨੂੰ ਕਹੋ ਜੇ।
ਹਾਂਜੀ ਬਾਪੂ।
ਠੀਕ ਆ?
ਜੀ।
ਤੀਜਾ ਰਤਮ ਜਿਹੜਾ ਤੇ ਸਤਵਾਂ ਰਤਮ ਦਾ ਪਾਠ ਇਹਦੇ ਕੋਲੇ ਇਹਨਾਂ ਨੂੰ ਕੁੜੀਆਂ ਨੂੰ ਜਦੋਂ ਬੈਠਣਗੀਆਂ, ਸੇਵਾਦਾਰ ਬੈਠੂ, ਪਾਠ ਕਰੂਗਾ।
ਜੀ। ਜੀ। ਜੀ।
ਠੀਕ ਆ?
ਠੀਕ ਆ ਬਾਪੂ।
ਪਾਠ ਕਰਕੇ ਉਹਨੂੰ ਕਹ ਸਿਰ ਤੇ ਹੱਥ ਧਰ ਦੇਵੇ।
ਜੀ ਬਾਪੂ।
ਇਹਨਾਂ ਨੂੰ ਪੁੱਛਾਂ ਨਹੀਂ ਚੱਲ ਪੈਣਗੀਆਂ ਮੇਰੀਆਂ।
ਜੀ ਬਾਪੂ।
ਚਲੋ ਪੁੱਤ ਓਏ।
ਆ ਜਾਓ। ਪਾ ਦੇ ਮੁੰਦਰਾਂ, ਪਾ ਦੇ ਮੁੰਦਰਾਂ, ਤੂੰ ਤੋਰ ਦੇ ਫਕੀਰ ਨੂੰ ਵੇ, ਤੇਰਾ ਕਿਹੜਾ ਮੁੱਲ ਲੱਗਦਾ ਦੀ ਵਾਲੇ।
ਚਾਹ ਨੀ ਲਾਈ?
ਚਾਹ ਦਾ ਲੇਖਾ
ਹੈ ਬਣਾ ਕੇ ਲਾਓ ਕਰੋ, ਨਾਲ ਲਾਇਆ ਕਰੋ ਚਾਹ।
ਬਣਾਉਂਦੇ ਬਾਪੂ।
ਚਲੋ ਪੁੱਤ ਓਏ।
ਆ ਜਾਓ ਬਈ।
ਓ ਵਾਹ ਸਾਈਆਂ, ਵਾਹ ਸਾਈਆਂ, ਤੇਰੇ ਰੰਗ ਵੇ, ਓ ਵਾਹ ਦਾਤਾ। ਤੇਰੇ ਨਾਲ ਲਾਈਆਂ, ਤੇਰੇ ਨਾਲ ਨਿਭਾਵਾਂਗੇ ਵੇ, ਤੇਰੇ ਤੋਂ ਬਗੈਰ ਬਾਪੂ ਕਿੱਥੇ ਜਾਵਾਂਗੇ?
ਨਾਰੀਅਲ ਪਿਆ ਤੁਹਾਡੇ ਕੋਲ ਪਾਣੀ ਵਾਲਾ?
ਪਿਆ ਬਈ ਨਾਲ।
ਪਾਣੀ।
ਨਹੀਂ, ਨਾਰੀਅਲ ਤਾਂ ਲਾ ਦੇ।
ਹੈ ਨੀ ਗਾ?
ਹੈ ਨਹੀਂ ਉਹ।
ਉਸ ਤੋਂ ਬਾਅਦ ਨਾਰੀਅਲ ਲਾਉਣਾ।
ਠੀਕ ਹੈ।
ਠੀਕ ਆ?
ਠੀਕ ਹੈ ਜੀ।
ਮਾਤਾ ਦਾ।
ਲਾ ਦੇਗਾ।
ਠੀਕ ਆ?
ਠੀਕ ਹੈ ਜੀ।
ਇੱਕ ਕੁੰਭ ਲਿਆਓ ਜੀ ਪੁੱਤ ਓਏ।
ਜੀ ਬਾਪੂ।
ਕੁੰਭ ਲਾ ਕੇ ਨਾਲ ਬਾਬੇ ਦਾ ਨਾਰੀਅਲ।
ਜੀ। ਜੀ ਬਾਪੂ।
ਸਭ ਦਾ ਰੱਖਣਾ ਇਹਨਾਂ ਨੇ।
ਜੀ।
ਚਲੋ।
ਆ ਜਾਓ।
ਅਗਲਾ ਦੀਵਾਨ ਲਾਉਂਗੇ ਤਾਂ ਕੁੰਭ ਲਾ ਲਓ ਜੀ।
ਜੀ ਬਾਪੂ।
ਚਲੋ ਪੁੱਤ ਓਏ।
ਆ ਜਾਓ ਬਈ। ਥੋੜਾ ਛਿੱਟਾ ਨਾ ਦਿਓ ਉਹ ਪਰ ਪੈਰਾਂ ਕਦਮਾਂ ਦੇ ਵਿੱਚ ਕਰ ਦਿਓ ਮਾੜਾ ਜਿਹਾ, ਕੌਲੀ 'ਚ ਲਿਆਉਣਾ ਸੀਗਾ ਮੈਂ। ਰੱਖ ਦੋ ਕੋਈ।
ਸੇਵਾਦਾਰ ਨੂੰ ਕਹੋ ਜੇ ਪੁੱਤ ਓਏ।
ਹਾਂਜੀ ਬਾਪੂ।
ਇਸ ਤੋਂ ਬਾਅਦ ਤੇ ਬੈਠੇ ਪਾਠ ਕਰੇ ਤੇਰ ਤੀਜਾ ਰਤਨ ਦਾ, ਸੱਤਵੇਂ ਰਤਨ ਦਾ।
ਜੀ। ਜੀ ਬਾਪੂ।
ਠੀਕ ਆ?
ਜੀ।
ਇਹ ਗੱਦੀ ਦਾ ਭਾਗ ਚਲਾ ਦਿਓ ਪੁੱਤ।
ਜੀ ਬਾਪੂ।
ਉਹ ਬੱਚਿਆਂ ਦਾ ਇਹਨਾਂ ਕੇ ਪਾਠ ਹੀ ਕਰਨਾ ਹੁਣ ਅੱਜ ਤੋਂ ਬਾਅਦ।
ਜੀ ਬਾਪੂ। ਜੀ ਬਾਪੂ।
ਬੋਲ ਸੱਚੇ ਦਰਬਾਰ।
ਸਦਾ ਹੀ ਜੈ।
ਬੋਲ ਸੱਚੇ ਦਰਬਾਰ।
ਸਦਾ ਹੀ ਜੈ।
ਅਗਲੀ ਵਾਰੀ ਪੁੱਤ ਓਏ ਪਹਿਲਾਂ ਪਕੌੜੇ ਬਣਾ ਲਈ, ਮੇਰਾ ਭਾਈ ਆਊਗਾ।
ਧੰਨ ਬਾਪੂ।
ਉਹਨੇ ਜੋ ਕਰਨਾ ਇੱਥੇ ਉਹਨੇ ਕਰਨਾ, ਜੋ ਤੁਹਾਡੇ ਸਿਰ ਤੇ ਹੱਥ ਧਰ ਗਿਆ ਪੁੱਤ ਤੁਹਾਡੀ ਕੌਮ ਬਾਹਰ।
ਧੰਨ।
ਜੇ ਤੁਹਾਡੇ ਧਰ ਗਿਆ ਤਾਂ ਪੁੱਤ ਤੁਸੀਂ ਭਾਗਾਂ ਵਾਲੇ ਆ।
ਧੰਨ।
ਬਸ ਬੋਲ ਸੱਚੇ ਦਰਬਾਰ।
ਸਦਾ ਹੀ ਜੈ।
ਬੋਲ ਸੱਚੇ ਦਰਬਾਰ।
ਸਦਾ ਹੀ ਜੈ।
ਹਾਂ, ਨਿਕਲੂਗੀ ਨਿਕਲੂਗੀ, ਪੁੱਛ ਬਹਿ ਕੇ ਦੱਸਾਂਗੇ, ਸਾਰਿਆਂ ਨੂੰ ਦੱਸਾਂਗੇ, ਕੋਈ ਨੀ। ਦੱਸਾਂਗੇ ਸਾਰਿਆਂ ਨੂੰ।
ਲੈ ਬਾਬਾ ਲੈ। ਖੁਸ਼ ਹੈ?
ਹੈ ਨਹੀਂ।